ਜਦੋਂ ਵੀ ਕੋਈ ਮੋਰਚਾ ਵੀ ਲੱਗਦਾ ਸੀ ਪੰਥਕ ਹਿੱਤਾਂ ਲਈ, ਉਦੋਂ ਵੀ ਸੰਗਤਾਂ ਨੇ ਵੱਡੀ ਪੱਧਰ ਤੇ ਗ੍ਰਿਫਤਾਰੀਆਂ ਦਿੱਤੀਆਂ, ਸ਼ਹਾਦਤਾਂ ਵੀ ਦਿੱਤੀਆਂ, ਪਰ akalidal ਦੇ ਵੱਡੇ ਲੀਡਰ ਇਹਨਾਂ ਨੂੰ ਆਪਣੇ ਹਿੱਤਾਂ ਲਈ ਵਰਤਦੇ ਰਹੇ। ਬੇਅਦਬੀਆਂ ਦੇ ਸਮੇਂ ਜੋ ਇਹਨਾਂ ਦੀ ਭੂਮਿਕਾ ਰਹੀ, ਉਹ ਸ਼ੱਕੀ ਹੋਈ ਨਹੀਂ, ਉਹ ਦੋਸ਼ੀ ਤੌਰ ਤੇ ਆ। ਸੌਦਾ ਸਾਧ ਦੇ ਨਾਲ ਇਹਨਾਂ ਦੀ ਮਿਲੀ ਭੁਗਤ ਸੀਗੀ। ਕਿਵੇਂ ਇਹਨਾਂ ਨੇ ਚੱਲਦੇ ਹੋਏ ਕੇਸ ਵਾਪਸ ਲਏ ਆ, ਕਿਵੇਂ ਇਹਨਾਂ ਨੇ ਉਹਨਾਂ ਨੂੰ ਬਚਾਉਣ ਦਾ ਯਤਨ ਕੀਤਾ ਹੈ, ਕਿਵੇਂ ਫੜੇ ਹੋਏ ਵਿਅਕਤੀ ਜੇਲ੍ਹਾਂ ਦੇ ਵਿੱਚ ਖਤਮ ਕੀਤੇ ਆ। ਇਹੋ ਜਿਹੇ ਬੰਦਿਆਂ ਨੂੰ ਪੰਥਕ ਪਲੇਟਫਾਰਮ ਤੋਂ ਪਾਸੇ ਕਰ ਦੇਣਾ ਚਾਹੀਦਾ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੇ ਨਾਲ ਸੌਦੇਬਾਜ਼ੀ ਕੀਤੀ, ਉਹਨਾਂ ਦੇ ਨਾਲ ਸਾਂਝ ਭਿਆਲੀ ਪਾਈ, ਉਹਨਾਂ ਨੂੰ ਕਦਾਚਿਤ ਬਖਸ਼ਣਾ ਨਹੀਂ ਚਾਹੀਦਾ। akalidal ਦੀਆਂ 12 ਦੇ ਵਿੱਚੋਂ 10 ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਇੱਕ ਤੇ ਲੜੇ ਹੀ ਨਹੀਂ। 12 ਚੋਂ ਇੱਕ ਸੀਟ 13 ਚੋਂ ਜਿੱਤ ਕੇ ਕਿਹੜਾ akalidal ਰਹਿ ਗਿਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋ ਮਸਲਿਆਂ ਨੂੰ ਲੈ ਕੇ ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਹਾਂ। ਸਭ ਤੋਂ ਪਹਿਲਾਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਅਰਦਾਸ ਕੀਤੀ ਆ। ਪਹਿਲਾਂ ਸਾਰੇ ਇੰਟਰਨੈਸ਼ਨਲ ਪੰਥਕ ਦਲ ਦੀ ਮੀਟਿੰਗ ਹੋਈ, ਸਾਰੇ ਅਹੁਦੇਦਾਰਾਂ ਨੇ ਸਲਾਹ ਕਰਕੇ, ਕਿਉਂਕਿ ਜੋ ਪਿਛਲੇ ਦਿਨਾਂ ਤੋਂ ਖਾਸ ਕਰਕੇ ਮੈਨੂੰ ਬਹੁਤ ਸਾਰੀਆਂ ਜਥੇਬੰਦੀਆਂ ਨੇ ਇਹ ਗੱਲ ਕਹੀ ਕਿ ਆਪਾਂ ਜੋ ਪੰਥਕ ਸੋਚ ਵਾਲੇ, ਖਾਸ ਕਰਕੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੀ ਸੋਚ ਵਾਲੇ ਬੰਦੇ ਆ, ਧੜੇ ਆ ਜਾਂ ਵਿਅਕਤੀ ਆ, ਇਹਨਾਂ ਸਾਰਿਆਂ ਨੂੰ ਆਪਾਂ ਇਕੱਠੇ ਕਰੀਏ, ਇਹਦੇ ਵਾਸਤੇ ਤੁਸੀਂ ਯਤਨ ਕਰੋ। ਅੱਜ ਅਸੀਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕੀਤੀ ਹੈ ਕਿ ਮਹਾਰਾਜ ਅਸੀਂ ਯਤਨ ਕਰਨ ਲੱਗੇ ਹਾਂ ਕਿ ਅਸੀਂ ਇਹਨਾਂ ਸਾਰੀਆਂ ਜਥੇਬੰਦੀਆਂ ਨੂੰ, ਜਿਹੜੀਆਂ ਚੰਗੀਆਂ ਪੰਥਕ ਸੋਚ ਰੱਖਣ ਵਾਲੀਆਂ ਸਾਫ਼ ਸੁਥਰੀਆਂ ਜਥੇਬੰਦੀਆਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ੀਲ ਹੈ, ਉਹਨਾਂ ਸਾਰਿਆਂ ਨੂੰ ਇੱਕ ਪਲੇਟਫਾਰਮ 'ਤੇ ਇਕੱਠੇ ਕਰੀਏ, ਕਿਵੇਂ ਕਰ ਸਕਦੇ ਹਾਂ। ਇਹਦੇ ਲਈ ਅਸੀਂ ਅੱਜ ਤੋਂ ਹੀ ਮੀਟਿੰਗਾਂ ਆਰੰਭ ਕਰ ਰਹੇ ਹਾਂ, ਜਿਨ੍ਹਾਂ ਨਾਲ ਵੀ ਸਾਨੂੰ ਮੀਟਿੰਗਾਂ ਕਰਨੀਆਂ ਪੈਣ। ਮੈਨੂੰ ਉਮੀਦ ਹੈ ਕਿ ਜਿੰਨਾ ਵੱਡੀ ਪੱਧਰ 'ਤੇ ਮੈਨੂੰ ਜ਼ੋਰ ਦੇ ਕੇ ਕਿਹਾ ਗਿਆ, ਇਹਦਾ ਕੋਈ ਚੰਗਾ ਰਿਜ਼ਲਟ ਨਿਕਲੂਗਾ। ਇੱਕ ਤਾਂ ਇਹ ਮਸਲਾ ਸੀ, ਅਸੀਂ ਸਾਰਿਆਂ ਨੇ ਰਲ ਕੇ ਅਰਦਾਸ ਕੀਤੀ ਹੈ। ਦੂਸਰਾ, ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਰਘਬੀਰ ਸਿੰਘ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਹੈ, ਜੋ ਵਿਸ਼ੇਸ਼ ਤੌਰ 'ਤੇ ਅੱਜ ਕੱਲ੍ਹ ਇਹ ਚਰਚਾ ਚੱਲ ਰਹੀ ਹੈ akalidal ਬਾਦਲ ਵੱਲੋਂ ਜੋ ਅੱਧੇ ਕੁ ਧੜੇ ਨੇ, ਅੱਧੇ ਤੋਂ ਵੀ ਵੱਧ ਕਹਿ ਲਈਏ ਧੜੇ ਨੇ ਆਪਣੀਆਂ ਗਲਤੀਆਂ ਸਵੀਕਾਰ ਕਰਕੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਹੈ, ਇੱਕ ਮਾਫੀ ਪੱਤਰ ਦਿੱਤਾ ਹੈ ਕਿ ਸਾਨੂੰ ਖਿਮਾ ਜਾਚਨਾ ਦਿੱਤੀ ਜਾਵੇ ਕਿ ਪਿਛਲੇ ਸਮੇਂ ਵਿੱਚ ਸਾਡੀਆਂ ਸਰਕਾਰਾਂ ਵੇਲੇ ਜੋ ਸਾਡੇ ਤੋਂ ਵਗੇਵਾਂ ਹੋਈਆਂ, ਉਦੋਂ ਅਸੀਂ ਚੁੱਪ ਰਹੇ, ਤਾਂ ਸਾਨੂੰ ਉਸ ਚੀਜ਼ ਦੀ ਸਜ਼ਾ ਲਾਈ ਜਾਵੇ, ਤਾਂ ਸਾਨੂੰ ਖਿਮਾ ਦਿੱਤੀ ਜਾਵੇ। ਉਸ ਤੋਂ ਬਾਅਦ ਸਿੰਘ ਸਾਹਿਬ ਜੀ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ 15 ਦਿਨਾਂ ਦਾ ਅਲਟੀਮੇਟਮ ਦੇ ਕੇ ਸੱਦਿਆ ਕਿ ਤੂੰ ਨਿੱਜੀ ਤੌਰ ਤੇ ਇੱਥੇ ਪਹੁੰਚ ਕੇ ਆਪਦਾ ਪੱਖ ਸਪਸ਼ਟ ਕਰ। ਇਸ ਸੰਬੰਧ ਵਿੱਚ ਅਸੀਂ ਇੱਕ ਮੰਗ ਪੱਤਰ ਦਿੱਤਾ ਹੈ। ਮੰਗ ਪੱਤਰ ਤੋਂ ਇਲਾਵਾ ਵੀ ਜਿਵੇਂ ਆਪ ਜੀ ਸੰਗਤਾਂ ਨੂੰ ਆਪ ਦੇ ਜ਼ਰੀਏ ਸੰਸਾਰ ਵਿੱਚ ਸੰਗਤਾਂ ਵਸਦੀਆਂ ਸੰਗਤਾਂ ਨੂੰ ਦੱਸਣਾ ਚਾਹੁੰਦਾ ਹੈ ਕਿ ਜਦੋਂ ਜਦੋਂ ਵੀ ਅਕਾਲੀ ਸਰਕਾਰ ਬਣੀ ਹੈ, ਕਿਉਂਕਿ ਜਿਹੜਾ ਅਕਾਲੀ ਸ਼ਬਦ ਹੈ ਇਹ ਪੰਥ ਨਾਲ ਜੁੜਿਆ ਹੋਇਆ, ਸਿੱਖਾਂ ਦੀਆਂ ਭਾਵਨਾਵਾਂ ਜੁੜ ਜਾਂਦੀਆਂ। ਇਸ ਕਰਕੇ ਸਿੱਖ ਵੱਡੀ ਪੱਧਰ ਤੇ akalidal ਨੂੰ ਜਿਤਾਉਂਦੇ ਆਏ ਤੇ ਜਦੋਂ ਵੀ ਕੋਈ ਮੋਰਚਾ ਵੀ ਲੱਗਦਾ ਸੀ ਪੰਥ ਹਿੱਤਾਂ ਲਈ, ਉਦੋਂ ਵੀ ਸੰਗਤਾਂ ਨੇ ਵੱਡੀ ਪੱਧਰ ਤੇ ਗ੍ਰਿਫਤਾਰੀਆਂ ਦਿੱਤੀਆਂ, ਸ਼ਹਾਦਤਾਂ ਵੀ ਦਿੱਤੀਆਂ। ਪਰ akalidal ਦੇ ਵੱਡੇ ਲੀਡਰ ਇਹਨਾਂ ਨੂੰ ਆਪਣੇ ਹਿੱਤਾਂ ਲਈ ਉਹ ਵਰਤਦੇ ਰਹੇ। ਹੁਣ ਵੀ ਜਦੋਂ ਅਕਾਲੀ ਸਰਕਾਰ ਵੇਲੇ, ਖਾਸ ਕਰਕੇ ਜਦੋਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਬੇਅਦਬੀਆਂ ਦੇ ਸਮੇਂ ਜੋ ਇਹਨਾਂ ਦੀ ਭੂਮਿਕਾ ਰਹੀ ਉਹ ਸ਼ੱਕੀ ਹੋਈ ਨਹੀਂ, ਉਹ ਦੋਸ਼ੀ ਤੌਰ ਤੇ ਆ, ਕਿਉਂਕਿ ਦੋਸ਼ੀਆਂ ਦੇ ਨਾਲ ਮਿਲਣਾ, ਦੋਸ਼ੀਆਂ ਨੂੰ ਪਨਾਹ ਦੇਣੀ, ਉਹਨਾਂ ਦੀ ਪੁਸ਼ਤ ਪਨਾਹੀ ਕਰਨੀ, ਉਹਨਾਂ ਦਾ ਪੱਖ ਪੂਰਨਾ, ਉਹਨਾਂ ਤੇ ਚੱਲਦੇ ਕੇਸ ਵਾਪਸ ਲੈ ਲੈਣੇ, ਇਹ ਸਾਰੀਆਂ ਗੱਲਾਂ ਸਿੱਖ ਪੰਥ ਲਈ ਬੜੀਆਂ ਘਾਤਕ ਨੇ, ਬੜੀਆਂ ਹਿਰਦੇ ਵੇਦਕ ਨੇ। ਇਹ ਗੱਲਾਂ ਸਭ ਹੋਈਆਂ। ਸੋ ਇਹਦੇ ਸੰਬੰਧ 'ਚ ਅਸੀਂ ਵਿਸਥਾਰ ਸਹਿਤ ਮੰਗ ਪੱਤਰ 'ਚ ਅਸੀਂ ਲਿਖਿਆ ਕਿ ਕਿਵੇਂ ਸੌਦਾ ਸਾਧ ਦੇ ਨਾਲ ਇਹਨਾਂ ਦੀ ਮਿਲੀ ਭੁਗਤ ਸੀਗੀ, ਕਿਵੇਂ ਇਹਨਾਂ ਨੇ ਚੱਲਦੇ ਹੋਏ ਕੇਸ ਵਾਪਸ ਲਏ ਆ, ਕਿਵੇਂ ਇਹਨਾਂ ਨੇ ਉਹਨਾਂ ਨੂੰ ਬਚਾਉਣ ਦਾ ਯਤਨ ਕੀਤਾ ਹੈ, ਕਿਵੇਂ ਫੜੇ ਹੋਏ ਵਿਅਕਤੀ ਜੇਲ੍ਹਾਂ ਦੇ ਵਿੱਚ ਖਤਮ ਕੀਤੇ ਆ। ਉਹ ਸਾਰੀਆਂ ਗੱਲਾਂ ਦੀ ਘੋਖ ਹੋਣੀ ਚਾਹੀਦੀ ਹੈ। ਜਿਵੇਂ ਆਮ ਤੌਰ ਤੇ ਇੱਕ ਸਧਾਰਨ ਦੋਸ਼ੀ ਨੂੰ ਲੰਗਰ ਦੇ ਬਰਤਨ ਸਾਫ਼ ਕਰਨ ਦੀ ਸੇਵਾ ਲਾ ਦਿੱਤੀ ਜਾਂਦੀ ਆ, ਦਾਤਣਾ ਲਿਆਉਣ ਦੀ ਸੇਵਾ ਲਾ ਦਿੱਤੀ, ਜੋੜੇ ਸਾਫ਼ ਕਰਨ ਦੀ ਸੇਵਾ ਲਾ ਦਿੱਤੀ ਜਾਂਦੀ ਹੈ। ਇਹ ਇੰਨਾ ਕੁ ਮਸਲਾ ਨਹੀਂ ਗਾ, ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਹੈ ਤੇ ਸਮੁੱਚੀ ਸਿੱਖ ਕੌਮ ਦੇ ਨਾਲ ਜੁੜਿਆ ਹੋਇਆ। ਕਿਸੇ ਵਿਅਕਤੀ ਤੋਂ ਗਲਤੀ ਹੋਵੇ ਆਪਣੇ ਲਈ, ਉਹਦੀ ਗੱਲ ਹੋਰ ਹੁੰਦੀ ਹੈ। ਜੇ ਇੱਕ ਕੌਮ ਘਾਤਮਕ ਗੱਲ ਹੋਵੇ ਤੇ ਉਹਦੀ ਗੱਲ ਹੋਰ ਹੁੰਦੀ ਹੈ। ਇਹਨਾਂ ਗੱਲਾਂ ਨੂੰ ਸਿੰਘ ਸਾਹਿਬ ਦੇ ਧਿਆਨ ਵਿੱਚ ਲਿਆਂਦਾ ਹੈ। ਇਹੀ ਮੰਗ ਪੱਤਰ ਅਸੀਂ ਸਿੰਘ ਸਾਹਿਬ ਜਥੇਦਾਰ ਦਮਦਮਾ ਸਾਹਿਬ ਨੂੰ ਵੀ ਦੇਵਾਂਗੇ ਕਿ ਤੁਸੀਂ ਰਲ ਕੇ ਇੱਕ ਇਹੋ ਜਿਹਾ ਫੈਸਲਾ ਲਓ, ਜਿਵੇਂ ਤਖਤ ਸਾਹਿਬਾਨਾਂ ਦੀ ਮਾਨ ਮਰਜ਼ਾਦਾ ਪੁਰਾਤਨ ਚੱਲੀ ਆਉਂਦੀ ਸੀ, ਜਿਹਦੇ ਕਰਕੇ ਅੱਜ ਵੀ ਅਸੀਂ ਸਟੇਜਾਂ ਤੋਂ ਸਿੰਘ ਸਾਹਿਬ ਅਕਾਲੀ ਫੂਲਾ ਸਿੰਘ ਦਾ ਨਾਮ ਲੈਂਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ, ਪ੍ਰਚਾਰਦੇ ਹਾਂ। ਉਸੇ ਤਰ੍ਹਾਂ ਦੀ ਇੱਕ ਭਾਵਨਾ ਪੈਦਾ ਹੋਣੀ ਚਾਹੀਦੀ ਹੈ। ਪਿਛਲੇ ਸਮੇਂ ਦੇ ਵਿੱਚ, ਪਿਛਲੀਆਂ ਦਹਾਕਿਆਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਫੈਸਲੇ ਲਏ ਗਏ, ਬਾਅਦ ਦੇ ਵਿੱਚ ਸਿੰਘ ਸਾਹਿਬਾਨਾਂ ਨੇ ਆਪ ਹੀ ਇਸ ਗੱਲ ਨੂੰ ਮੰਨਿਆ ਕਿ ਅਸੀਂ ਦਬਾਅ ਦੇ ਤਹਿਤ ਇਹ ਫੈਸਲੇ ਲਏ, ਅਸੀਂ ਪ੍ਰੈਸ਼ਰ ਦੇ ਥੱਲੇ ਫੈਸਲੇ ਲਏ। ਬਹੁਤ ਸਾਰੇ ਫੈਸਲੇ ਸੰਗਤ ਦੇ ਦਬਾਅ ਥੱਲੇ ਰੱਦ ਵੀ ਕਰ ਦਿੱਤੇ ਵੀ ਅਸੀਂ ਆਪਣਾ ਹੀ ਫੈਸਲਾ ਲਿਆ, ਆਪ ਹੀ ਰੱਦ ਕਰਦੇ ਹਾਂ। ਕਿਤੇ ਇਹੋ ਜਿਹੀ ਗੱਲ ਨਾ ਹੋਵੇ।
ਸੰਗਤਾਂ ਦੀਆਂ ਭਾਵਨਾ ਨੂੰ ਮੁੱਖ ਰੱਖਦਿਆਂ ਇਹੋ ਜਿਹੇ ਬੰਦਿਆਂ ਨੂੰ ਪੰਥਕ ਪਲੇਟਫਾਰਮ ਤੋਂ ਪਾਸੇ ਕਰ ਦੇਣਾ ਚਾਹੀਦਾ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੇ ਨਾਲ ਸੌਦੇਬਾਜ਼ੀ ਕੀਤੀ, ਉਹਨਾਂ ਦੇ ਨਾਲ ਸਾਂਝ ਭਿਆਲੀ ਪਾਈ, ਉਹਨਾਂ ਨੂੰ ਕਦਾਚਿਤ ਬਖਸ਼ਣਾ ਨਹੀਂ ਚਾਹੀਦਾ। ਅਸੀਂ ਇਹ ਮੰਗ ਪੱਤਰ ਦਿੱਤਾ ਅੱਜ। ਅਸੀਂ ਤਾਂ ਦੇਖੋ ਜਿਹੜੇ ਵੱਖ-ਵੱਖ ਜਿਹੜੇ ਪਹਿਲਾਂ ਹੀ ਧੜੇ ਬਣੇ ਹੋਏ ਆ, ਅਸੀਂ ਤੇ ਅਰਦਾਸ ਕੀਤੀ ਅੱਜ ਉਹਨਾਂ ਨੂੰ ਇਕੱਤਰ ਕਰਨ ਦੀ। ਇਹਦੇ ਬਾਰੇ ਵੀ ਅਸੀਂ ਸਰਦਾਰ ਸਰਬਜੀਤ ਸਿੰਘ ਖਾਲਸਾ ਨੂੰ ਜਾਣੂ ਕਰਵਾਵਾਂਗੇ। ਉਸ ਤੋਂ ਅੱਗੇ ਹਰ ਇੱਕ ਬੰਦਾ ਆਜ਼ਾਦ ਹੈ, ਉਹਦੀ ਆਪਣੀ ਮਰਜ਼ੀ ਹੈ, ਕੋਈ ਬੰਦਾ ਵੀ ਪਾਰਟੀ ਬਣਾ ਸਕਦਾ ਹੈ, ਕੋਈ ਬੰਦਾ ਵੀ ਆਪਣੇ ਆਜ਼ਾਦ ਤੌਰ ਤੇ ਆਪਣੀ ਜਥੇਬੰਦੀ ਖੜ੍ਹੀ ਕਰ ਸਕਦਾ, ਇਹਦੇ ਤੇ ਸਾਨੂੰ ਕੋਈ ਇਤਰਾਜ਼ ਨਹੀਂ। ਪਰ ਅਸੀਂ ਜੋ ਭਾਵਨਾ ਲੈ ਕੇ ਚੱਲਦੇ ਹਾਂ, ਚੱਲੇ, ਅੱਜ ਅਰਦਾਸ ਕੀਤੀ ਹੈ, ਉਹ ਸਭ ਨੂੰ ਇਕੱਠਿਆਂ ਕਰਨ ਵਾਸਤੇ ਕੀਤੀ ਹੈ। ਉਹਦੇ ਤੇ ਅਸੀਂ ਸਾਰਿਆਂ ਨੂੰ, ਜਿਹੜੀਆਂ ਵੀ ਇਹ ਜਥੇਬੰਦੀਆਂ ਸੁੱਚੀ ਸੋਚ ਰੱਖਦੀਆਂ, ਸ਼ਹੀਦਾਂ ਦੇ ਪਰਿਵਾਰ ਹੈ, ਭਾਈ ਸਰਬਜੀਤ ਸਿੰਘ ਖਾਲਸਾ ਵੀ ਅਮਰ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਹੈ, ਉਹਨਾਂ ਨੂੰ ਵੀ ਅਸੀਂ ਇਸ ਗੱਲ ਤੋਂ ਜਾਣੂ ਕਰਵਾਵਾਂਗੇ।
ਸਿੰਘ ਸਾਹਿਬ, ਜਿਹੜਾ ਬਾਗੀ ਧੜਾ akalidal ਦਾ, ਉਹਨਾਂ ਨਾਲ ਸੰਪਰਕ ਹੋਇਆ ਜਾਂ ਉਹਨਾਂ ਨੇ ਤੁਹਾਡੇ ਨਾਲ ਕੋਈ ਸੰਪਰਕ ਕੀਤਾ ਜੀ ਕਿਸੇ ਤਰ੍ਹਾਂ ਦਾ?
ਉਹ ਬਹੁਤ ਸੰਪਰਕ ਕਰਦੇ ਆ, ਬਾਗੀ ਧੜੇ ਵੀ ਕਰਦੇ ਆ, ਜਿਹੜੇ ਹਾਲੇ ਬਾਗੀ ਨਹੀਂ ਹੋਏ ਉਹ ਵੀ ਕਰਦੇ ਆ। ਪਰ ਇਹਨਾਂ ਦਾ ਮਸਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਆ। ਜਦੋਂ ਤੱਕ ਅਕਾਲ ਤਖਤ ਸਾਹਿਬ ਵੱਲੋਂ ਇਹਨਾਂ ਦਾ ਜਿਹੜਾ ਕੇਸ ਹੈ ਸੁਲਝਾ ਨਹੀਂ ਲਿਆ ਜਾਂਦਾ, ਇਹਨਾਂ ਨੂੰ ਸਜ਼ਾ ਨਹੀਂ ਦਿੱਤੀ ਜਾਂਦੀ ਜਾਂ ਇਹਨਾਂ ਨੂੰ ਮੁਆਫ ਨਹੀਂ ਕਰ ਦਿੱਤਾ ਜਾਂਦਾ ਜਾਂ ਇਹਨਾਂ ਦੇ ਫੈਸਲਾ ਨਹੀਂ ਦਿੱਤਾ ਜਾਂਦਾ, ਉਦੋਂ ਤੱਕ ਅਸੀਂ ਕਿਸੇ ਵੀ ਨਾ ਬਾਗੀ ਧੜੇ ਨਾਲ ਤੇ ਨਾ ਦੂਜੇ ਧੜੇ ਨਾਲ ਕੋਈ ਅਸੀਂ ਰਲੇਵਾਂ ਨਹੀਂ ਕਰਾਂਗੇ, ਉਹਨਾਂ ਦੇ ਨਾਲ ਕੋਈ ਸਾਡੀ ਸਾਂਝ ਭਿਆਲੀ ਨਹੀਂ ਹੈਗੀ।
ਸਿੰਘ ਸਾਹਿਬ, ਏਕਤਾ ਕਿਵੇਂ ਸੰਭਵ ਹੈ ਤੁਹਾਨੂੰ ਲੱਗਦਾ? ਅਕਾਲ ਤਖਤ ਸਾਹਿਬ ਤੋਂ ਕੋਈ ਇਹੋ ਜਿਹਾ ਸੁਨੇਹਾ ਆਵੇ ਕਿ ਸਾਰੀਆਂ ਸਿਆਸੀ ਪਾਰਟੀਆਂ ਭੰਗ ਕਰ ਦਿੱਤੀਆਂ ਜਾਣ ਤੇ ਜਾਂ ਜਥੇਬੰਦੀਆਂ ਭੰਗ ਕਰ, ਇਸ ਤਰ੍ਹਾਂ?
ਅਸੀਂ ਆਪਣਾ ਇੱਕ ਏਜੰਡਾ ਲੈ ਕੇ ਚੱਲੇ ਹਾਂ। ਉਹ ਮੈਂ ਅੱਜ ਉਹਨੂੰ ਐਕਸਪਲੇਨ ਨਹੀਂ ਕਰ ਸਕਦਾ ਕਿ ਇਹ ਏਕਤਾ ਕਿਵੇਂ ਸੰਭਵ ਹੋਊਗੀ, ਪਰ ਮੈਂ ਇੰਨਾ ਕਹਿ ਸਕਦਾ ਕਿ ਜਿਹੜੀਆਂ ਸਾਡੀਆਂ ਹੁਣ ਤੱਕ ਦੀਆਂ ਵਿਚਾਰਾਂ ਵੱਖ-ਵੱਖ ਧੜਿਆਂ ਨਾਲ ਹੋਈਆਂ, ਉਹਦੇ ਤੋਂ ਮੈਂ ਇਹ ਬੜੇ ਭਰੋਸੇ ਨਾਲ ਕਹਿ ਸਕਦਾ ਕਿ ਏਕਤਾ ਹੋ ਜਾਏਗੀ। ਜਦੋਂ ਇੰਨਿਆਂ ਬੰਦਿਆਂ ਦੀ, ਜਿਹਦੇ ਵਿੱਚ ਕਈ ਦਲ ਹੈ, ਇਹਨਾਂ ਦਲਾਂ ਦੀ ਜਦੋਂ ਏਕਤਾ ਹੋ ਜਾਏਗੀ ਨਾ, ਸੰਗਤ ਨੂੰ ਇੱਕ ਕਾਫੀ ਭਰੋਸਾ ਹੋਊਗਾ, ਸੰਗਤ ਨੂੰ ਸੰਤੁਸ਼ਟੀ ਹੋਏਗੀ ਵੀ ਜਿਹੜੀ ਏਕਤਾ ਹੋਈ ਹੈ, ਬਾਕੀ ਜਿਹੜੇ ਰਹਿ ਜਾਣਗੇ ਉਹ ਵੀ ਫਿਰ ਇਸ ਏਕਤਾ ਦੇ ਕਲਾਵੇ 'ਚ ਆ ਜਾਣਗੇ।
ਮੇਨ akalidal ਤੋਂ ਤੁਸੀਂ ਵੱਖਰੇ ਹੋ, ਕੀ ਲੱਗਦਾ ਮੇਨ akalidal ਵੀ ਤੁਹਾਡੇ ਨਾਲ ਆਊਗਾ ਫਿਰ?
ਮੇਨ akalidal ਕਿਹਨੂੰ ਮੰਨਦੇ ਤੁਸੀਂ?
ਜਿਹੜਾ akalidal ਬਾਦਲ ਦੀਆਂ ਗੱਲਾਂ ਹੁੰਦੀਆਂ।
akalidal ਮੇਨ ਕੋਈ ਨਹੀਂ ਰਿਹਾ। ਦੇਖੋ, ਜਿਹੜੇ akalidal ਦੀਆਂ 12 ਦੇ ਵਿੱਚੋਂ 10 ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਇੱਕ ਤੇ ਲੜੇ ਹੀ ਨਹੀਂ, 12 ਚੋਂ ਇੱਕ ਸੀਟ 13 ਚੋਂ ਜਿੱਤ ਕੇ ਕਿਹੜਾ akalidal ਰਹਿ ਗਿਆ? ਉਹ ਤੋਂ ਜਿਹੜੇ ਆਜ਼ਾਦ ਜਿੱਤੇ, 2 ਜਿੱਤ ਗਏ। ਇਸ ਵਾਸਤੇ ਅੱਜ ਦੀ ਜਿਹੜੀ ਸਾਡੀ ਹਾਸੋਹੀਣੀ ਹਾਲਤ ਹੈ ਨਾ, ਇਸ ਕਰਕੇ ਅਸੀਂ ਇਸ ਪਾਸੇ ਤੁਰੇ ਹਾਂ ਕਿ ਪੰਜਾਬ ਦੇ ਵਿੱਚ akalidal ਮਜ਼ਬੂਤ ਹੋਣਾ ਚਾਹੀਦਾ। akalidal ਤੋਂ ਬਿਨਾਂ ਪੰਜਾਬ ਨਾ ਤਰੱਕੀ ਕਰ ਸਕਦਾ, ਨਾ ਸਿੱਖਾਂ ਦਾ ਕੋਈ ਮਸਲਾ ਹੱਲ ਹੋ ਸਕਦਾ। ਸਿੱਖ ਕਿੱਧਰ ਜਾਣ? ਅੱਜ ਸਰਦਾਰ ਭਗਵੰਤ ਸਿੰਘ ਤੱਕ ਕਿਸੇ ਨੂੰ ਮਿਲਣ ਨੂੰ ਤਿਆਰ ਨਹੀਂ। ਉਹ ਕਹਿੰਦਾ ਜਿਹੜਾ ਮੈਂ ਸੀਐਮ ਬਣਿਆ, ਮੇਰੇ ਵਰਗਾ ਬੰਦਾ ਹੀ ਕੋਈ ਨਹੀਂ। ਇਸ ਕਰਕੇ ਕਾਂਗਰਸ ਦਾ ਆਪਣਾ ਏਜੰਡਾ ਹੈ, ਜਿਹੜਾ akalidal ਹੈ, ਇਹ ਇੱਕ ਪੰਥ ਦੀ ਜਮਾਤ ਹੈ। ਪੰਥ ਦੀ ਜਮਾਤ ਕਰਕੇ ਹੀ ਬਾਰ-ਬਾਰ akalidal ਨੂੰ ਜਿਤਾਇਆ ਗਿਆ, ਪਰ ਜੋ ਦੁਰਦਸ਼ਾ ਕੀਤੀ ਤੇ ਜ਼ਿੰਮੇਵਾਰ ਕੌਣ ਹੈ? ਕੀ ਅਸੀਂ ਉਸੇ ਨੂੰ ਫੇਰ ਮੰਨ ਲਈਏ ਜਿਹੜੇ ਦਹਾਕਿਆਂ ਤੱਕ ਚੁੱਪ ਰਹੇ ਵੀ ਨਹੀਂ ਕੋਈ ਗੱਲ ਨਹੀਂ, ਜੇ ਹੋ ਵੀ ਗਿਆ ਮਸਲਾ, ਅੱਜ ਆ ਕੇ ਅਕਾਲ ਤਖਤ ਸਾਹਿਬ ਤੇ ਕਹਿਣ ਵੀ ਅਸੀਂ ਤਾਂ ਚੁੱਪ ਰਹੇ ਜੀ, ਸਾਡੀ ਗਲਤੀ ਆ। ਇਹ ਤਾਂ ਉਨੇ ਕੁ ਹਨ ਜਿਹੜੇ ਚੁੱਪ ਰਹੇ, ਤੇ ਜਿਨ੍ਹਾਂ ਨੂੰ ਹੁਣ ਸੱਦਿਆ ਗਿਆ ਉਹ ਆ ਕੇ ਕੀ ਕਰਦੇ ਨੇ, ਕੀ ਆਪਣਾ ਪੱਖ ਰੱਖਦੇ ਨੇ, ਸਿੰਘ ਸਾਹਿਬ ਉੱਤੇ ਕੀ ਫੈਸਲਾ ਲੈਂਦੇ ਨੇ, ਉਹ ਪਟਾਰੀ ਚੋਂ ਕੀ ਨਿਕਲਦਾ ਹੈ, ਸਿੱਖ ਸੰਗਤ ਸਾਹਮਣੇ ਕੀ ਆਉਂਦਾ ਹੈ, ਉਹ ਤਰਜਮਾਨੀ ਸਿੱਖ ਭਾਵਨਾਵਾਂ ਦੀ ਹੁੰਦੀ ਕਿ ਨਹੀਂ ਹੁੰਦੀ, ਇਹ ਹਲੇ ਬਹੁਤ ਭਵਿੱਖ ਵਿੱਚ ਗੱਲਾਂ ਪਈਆਂ। ਇਸ ਕਰਕੇ ਅੱਜ ਦੇ ਦਿਨ ਦੇ ਵਿੱਚ ਕੋਈ akalidal ਨਹੀਂ ਹੈਗਾ, ਛੋਟੇ ਛੋਟੇ ਧੜੇ ਆ, ਉਹਨਾਂ ਧੜਿਆਂ ਨੂੰ ਇਕੱਠਿਆ ਕਰਕੇ ਅਸੀਂ akalidal ਝੰਡਾ ਬੁਲੰਦ ਕਰ ਦਿਆਂਗੇ।
ਨਵੀਂ ਖੇਤਰੀ ਪਾਰਟੀ ਆ ਰਹੀ ਲੱਗਦਾ ਕੋਈ?
ਪੰਜ ਸਿੰਘ ਸਾਹਿਬਾਨ ਨੇ sukhbirbadal ਨੂੰ 15 ਦਿਨ ਦਾ ਟਾਈਮ ਦਿੱਤਾ ਸੀ, ਕੁਝ ਦਿਨ ਲੰਘ ਗਏ ਆ ਜੀ, ਹਾਲੇ ਤੱਕ ਕੋਈ ਜਵਾਬ ਨਹੀਂ ਆਇਆ ਜੀ ਉਹਨਾਂ ਦਾ।
ਨੂੰ ਆਏਗਾ, ਉਹਦਾ ਸੁਖਬੀਰ ਸਿੰਘ ਦਾ ਵੀ ਬਿਆਨ ਆ ਗਿਆ ਵੀ ਮੈਂ ਨਿੱਜੀ ਤੌਰ ਤੇ ਪੇਸ਼ ਹੋਊਂਗਾ, ਉਹ ਤਾਂ ਆਏਗਾ ਹੀ। ਅਕਾਲ ਤਖਤ ਜਿਹੜਾ ਵੀ ਸਿੱਖ ਹੈ ਉਹਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਮੰਨਣਾ ਹੀ ਪੈਣਾ ਹੈ, ਉਹ ਹਰ ਹਾਲਤ ਮੰਨੇਗਾ, ਉਹ ਆਏਗਾ ਹੀ। ਉਹ ਤੋਂ ਅੱਗੇ ਸਿੰਘ ਸਾਹਿਬਾਨ ਉੱਤੇ ਕੀ ਫੈਸਲਾ ਲੈਂਦੇ ਤਾਂ ਆਉਣ ਵਾਲਾ ਸਮਾਂ ਦੱਸੇ।
ਨਵੀਂ ਕੋਈ ਖੇਤਰੀ ਪਾਰਟੀ ਜਾਂ akalidal ਹੋਂਦ ਚ ਆ ਰਿਹਾ, ਕੀ ਲੱਗਦਾ?
ਦੇਖੋ, ਨਵੀਂ ਨਹੀਂ, akalidal ਇੱਕ ਹੀ ਹੈ, akalidal ਉਹੀ ਹੈ। ਇਹ akalidal ਵਾਕਈ ਖੇਤਰੀ ਪਾਰਟੀ ਹੈ। ਅਸੀਂ ਖੇਤਰੀ ਪਾਰਟੀ ਨੂੰ ਰਹਿਣ ਨਹੀਂ ਦਿੱਤਾ। ਅਸੀਂ 30 ਸਾਲ ਤਾਂ ਰਲੇਵਾਂ ਰੱਖਿਆ ਬੀਜੇਪੀ ਨਾਲ। ਜਦੋਂ ਉਹਨਾਂ ਨੇ ਪਾਰਟੀ ਚੋਂ ਬਾਹਰ ਕੱਢ ਦਿੱਤਾ, ਫਿਰ ਕਹਿੰਦੇ ਜੀ ਉਹਦੇ ਤੋਂ ਖਤਰਾ ਸਾਨੂੰ। ਜਦੋਂ ਖੇਤਰੀ ਪਾਰਟੀ ਦੀਆਂ ਜੜ੍ਹਾਂ ਹੀ ਵੱਢ ਦਿੱਤੀਆਂ, ਖਤਮ ਕਰ ਦਿੱਤੀ, ਫੇਰ ਰੌਲਾ ਪਾਉਣ ਲੱਗੇ। ਇਸ ਕਰਕੇ ਜਿਹੜਾ akalidal ਹੈ ਉਹ ਹੈ ਹੀ ਖੇਤਰੀ ਪਾਰਟੀ ਹੈ। ਤੁਸੀਂ ਵੇਖੋਗੇ ਆਉਣ ਵਾਲੇ ਸਮਿਆਂ ਦੇ ਵਿੱਚ akalidal ਦਾ ਝੰਡਾ ਬੁਲੰਦ ਹੋਊ।
ਸਿੰਘ ਸਾਹਿਬ, ਲਾਸਟ ਵਿੱਚ ਦੱਸ ਦਿਓ ਕਿ ਰੋਡੇ ਪਿੰਡ 'ਚ ਤੁਹਾਡਾ ਨਾਮ ਅਨਾਉਂਸ ਹੋਇਆ ਸੀ, ਕੀ ਪ੍ਰਧਾਨਗੀ ਵਾਸਤੇ ਤੁਸੀਂ ਅੱਗੇ ਆਉਣਾ ਚਾਹੋਗੇ?
ਨਹੀਂ, ਉਹ ਇੱਕ ਬੰਦੇ ਦੀਆਂ ਭਾਵਨਾਵਾਂ ਸੀ, ਮੈਂ ਇਹਦੇ ਨਾਲ ਸਹਿਮਤ ਨਹੀਂ, ਮੈਂ ਉੱਥੇ ਹੀ ਰੱਦ ਕਰਤਾ ਸੀ। ਇਸ ਕਰਕੇ ਜੇ ਕੋਈ ਇੱਕ ਬੰਦਾ ਕਹਿੰਦਾ ਜੀ ਭਾਈ ਜਸਵੀਰ ਸਿੰਘ ਪ੍ਰਧਾਨ ਹੋਣਾ ਚਾਹੀਦਾ, ਦੂਜਾ ਉੱਠੂਗਾ ਜੀ ਨਹੀਂ ਭਾਈ ਝੰਡਾ ਸਿੰਘ ਚਾਹੀਦਾ, ਦੂਜਾ ਕਹੂ ਜੀ ਨਹੀਂ ਪ੍ਰੀਤਮ ਸਿੰਘ ਚਾਹੀਦਾ, ਇਹ ਅਸੀਂ ਰੌਲੇ 'ਚ ਨਹੀਂ ਪੈਣਾ ਚਾਹੁੰਦੇ। ਅਸੀਂ ਤੇ ਅੱਗੇ ਮੂਹਰੇ ਲੱਗੇ ਹਾਂ ਸਾਰਿਆਂ ਨੂੰ ਇਕੱਠੇ ਕਰਨ ਵਾਸਤੇ। ਜੇ ਮੈਂ ਹੀ ਪ੍ਰਧਾਨ ਬਣਨਾ ਹੁੰਦਾ, ਮੈਨੂੰ ਹੀ ਸਾਰੇ ਮੰਨਦੇ ਹੁੰਦੇ, ਤੇ ਫਿਰ ਤਾਂ ਐਲਾਨ ਕਰ ਦਿੰਦੇ ਸਾਰੇ, ਉੱਥੇ ਜੈਕਾਰੇ ਛੱਡ ਦਿੰਦੇ।
ਪ੍ਰਧਾਨਗੀ ਦਾ ਤਾਜ ਕਿੱਧਰ ਜਾ ਸਕਦਾ ਫਿਰ, ਪ੍ਰਧਾਨਗੀ ਦਾ ਤਾਜ akalidal ਦਾ?
ਉਹ ਤੁਹਾਨੂੰ ਦੱਸਾਂਗੇ, ਉਹ ਅੱਜ ਮੈਂ ਅੱਜ ਹੀ ਦੱਸਦੇ ਹਾਂ ਤੇ ਕੱਲ੍ਹ ਨੂੰ ਰੌਲਾ ਪੈ ਜਾਊ। ਇਸ ਕਰਕੇ ਉਹ ਤੁਹਾਨੂੰ ਸਾਰਾ ਦੱਸਾਂਗੇ ਵੀ akalidal ਦੇ ਪ੍ਰਧਾਨਗੀ ਦਾ ਤਾਜ ਕਿਹਦੇ ਸਿਰ ਤੇ ਰੱਖਦੇ ਆ, ਔਰ ਬੜਾ ਸਰਬਸੰਮਤੀ ਨਾਲ ਸਰਬ ਸਾਂਝਾ ਹੋਊਗਾ।
ਕਿ ਨਵਾਂ akalidal ਜਿਹੜਾ ਆ ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਸੋਚ ਵਰਗਾ ਹੋਣਾ ਚਾਹੀਦਾ, ਕੈਸਾ ਹੋਣਾ ਚਾਹੀਦਾ ਜੀ?
ਸਿੰਘ ਸਾਹਿਬ, ਇੱਕ ਰਾਜਦੇਵ ਖਾਲਸਾ ਵੱਲੋਂ ਤੁਹਾਨੂੰ ਸ਼ਹੀਦਾਂ ਦੇ ਸਰਤਾਜ ਨਾਮ ਨਾਲ ਸੰਬੋਧਿਤ ਕੀਤਾ ਗਿਆ ਸੀ।
ਉਹਨੇ ਮਾਫੀ ਮੰਗ ਲਈ। ਉਹਨੇ ਦੇਖੋ, ਉਹਨੇ ਰਾਜਦੇਵ ਸਿੰਘ ਨੇ ਸ਼ਹੀਦਾਂ ਦੇ ਪਰਿਵਾਰ ਕਹਿਣਾ ਸੀ, ਉਹਨੇ ਗਲਤੀ ਦੇ ਨਾਲ ਸ਼ਹੀਦਾਂ ਦੇ ਸਰਤਾਜ ਕਹਿਦਾ, ਉਹਨੇ ਸਾਰੇ ਮੀਡੀਆ ਦੇ ਵਿੱਚ ਮਾਫੀ ਮੰਗ ਲਈ ਤੇ ਦੁਬਾਰਾ ਫਿਰ ਮੈਂ ਵੀ ਮਾਫੀ ਮੰਗਦਾ। ਜੇ ਕਿਸੇ ਨੂੰ ਹੱਲੇ ਵੀ ਸ਼ੱਕ ਹੈ ਨਾ, ਤੇ ਮੈਂ ਵੀ ਮਾਫੀ ਮੰਗ ਲਿਆ।
ਨਵਾਂ akalidal ਜਿਹੜਾ ਘੁੰਮਣ ਘੇਰੀ 'ਚ ਫਸਿਆ ਹੋਇਆ ਜੀ ਇਸ ਵੇਲੇ, ਇਹੋ ਜਿਹੀ ਪੋਜੀਸ਼ਨ 103 ਸਾਲਾਂ 'ਚ ਕਦੇ ਨਹੀਂ ਆਈ। ਸਿੱਖ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਇਹੀ ਅਪੀਲ ਕਰਨਾ ਚਾਹਾਂਗੇ ਕਿ ਅਸੀਂ ਬਹੁਤ ਜਲਦੀ ਜਿਹੜੇ ਸੰਤ ਬਾਬਾ ਜਰਨੈਲ ਸਿੰਘ ਦੀ ਸੋਚ ਵਾਲੇ, ਸੰਘਰਸ਼ ਪੱਖੀ ਸੋਚ ਵਾਲੇ ਸਾਰੇ ਧੜਿਆਂ ਨੂੰ ਇਕੱਠਿਆ ਕਰਕੇ ਇੱਕ ਅਸੀਂ ਬਹੁਤ ਵਧੀਆ ਫਰੰਟ ਦੇਣ ਜਾ ਰਹੇ ਹਾਂ। ਤੁਸੀਂ ਥੋੜ੍ਹੀ ਜਿਹੀ ਵੇਟ ਕਰੋ, ਜਿੱਥੇ ਤੁਸੀਂ ਲੰਮਾ ਸਮਾਂ 50 ਸਾਲ, 60 ਸਾਲ, 70 ਸਾਲ akalidal ਦੇ ਨਾਲ ਹੰਢਾਇਆ, akalidal ਨੂੰ ਜਿੱਤਾਂ ਦਿੱਤੀਆਂ, akalidal ਦੇ ਨਾਲ ਮੋਰਚਿਆਂ, ਜੇਲ੍ਹਾਂ ਕੱਟੀਆਂ, ਸ਼ਹਾਦਤਾਂ ਦਿੱਤੀਆਂ। ਉੱਥੇ ਕੁਝ ਦਿਨ ਵੇਟ ਕਰੋ, ਤੁਹਾਨੂੰ ਬਹੁਤ ਵਧੀਆ ਫਰੰਟ ਦਿਆਂਗੇ।
ਉਸ ਫਰੰਟ ਦੇ ਆਗੂ ਕੋਈ ਨੌਜਵਾਨ ਆ ਸਕਦਾ ਕਿ ਜਾਂ ਪੁਰਾਣੀ ਲੀਡਰਸ਼ਿਪ ਚੋਂ ਆਊਗਾ?
ਉਹਦੇ 'ਚ ਪੁਰਾਣੇ ਵੀ ਆ ਸਕਦੇ, ਕੋਈ ਨਵਾਂ ਵੀ ਆ ਸਕਦਾ।
ਆਗੂਆਂ ਦੇ ਵਿੱਚ
ਕੋਈ ਪਾਬੰਦੀ ਨਹੀਂ, ਕੋਈ ਪਾਬੰਦੀ ਨਹੀਂ ਕਿ ਆਗੂ ਔਰਤ ਆ ਸਕਦੀ ਹੈ, ਬੱਚਾ ਆ ਸਕਦਾ ਹੈ, ਨੌਜਵਾਨ ਆ ਸਕਦਾ, ਬਜ਼ੁਰਗ ਆ ਸਕਦਾ, ਇਹ ਕੋਈ ਪਾਬੰਦੀ ਨਹੀਂ ਹੈਗੀ। ਆਸ ਕੀਤੀ ਜਾ ਸਕਦੀ ਹੈ ਕਿ ਜਿਮਨੀ ਚੋਣਾਂ ਤੋਂ ਪਹਿਲਾਂ ਪਹਿਲਾਂ ਹੀ ਇੱਕ ਝੰਡਾ ਬੁਲੰਦ ਹੋਊਗਾ ਤੇ ਜਿਮਨੀ ਚੋਣਾਂ ਜਿੱਤਾਂਗੇ।
Subscribe to One India channel and never miss an update.